ਫਿਰੋਜ਼ਪੁਰ ਦੇ ਅੰਦਰ ਗੁੰਡਾਗਰਦੀ ਦੀਆਂ ਘਟਨਾਵਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ। ਤਾਜ਼ਾ ਮਾਮਲਾ ਫਿਰੋਜ਼ਪੁਰ ਦੇ ਪਿੰਡ ਦੁੱਲੇਵਾਲਾ ਤੋਂ ਸਾਹਮਣੇ ਆਇਆ, ਜਿੱਥੇ ਘਰ ਦੇ ਅੱਗੇ ਬਣੇ ਸਪੀਡ ਬ੍ਰੇਕਰ ਨੂੰ ਲੈ ਕੇ ਲੜਾਈ ਝਗੜੇ ਦੌਰਾਨ ਗੋਲੀਆਂ ਚੱਲੀਆਂ ਤੇ ਇੱਟਾਂ ਰੋੜਿਆਂ ਦਾ ਮੀਂਹ ਵਰਸਾ ਦਿੱਤਾ ਗਿਆ। ਗਲੀ ਦੇ ਵਿੱਚ ਪਏ ਇੱਟਾਂ ਰੋੜੇ ਸਾਫ਼ ਗਵਾਹ ਦੇ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਇੱਥੇ ਜੰਗ ਦਾ ਮੈਦਾਨ ਬਣਿਆ। ਉੱਥੇ ਇਸ ਮਾਮਲੇ ਨੂੰ ਲੈ ਕੇ ਪੀੜਤਾਂ ਨੇ ਦੱਸਿਆ ਕਿ ਕਿਵੇਂ ਸਪੀਡ ਬ੍ਰੇਕਰ ਜਿਹੜਾ ਬਣਾਇਆ ਹੋਇਆ ਗਲੀ ਦੇ ਵਿੱਚ, ਉਸ ਨੂੰ ਲੈ ਕੇ ਜਿਹੜੀ ਕਿ ਤਕਰਾਰਬਾਜ਼ੀ ਹੋਈ ਹੈ ਅਤੇ ਇਸ ਹ- ਨੂੰ ਹਟਾਉਣ ਦੇ ਲਈ ਉਹ ਕਈ ਵਾਰ ਕਹਿ ਚੁੱਕੇ ਨੇ, ਜਿਸ ਤੋਂ ਬਾਅਦ ਮਾਮੂਲੀ ਝਗੜਾ ਹੋਇਆ ਤੇ ਝਗੜੇ ਨੇ ਖੂਨੀ ਰੂਪ ਧਾਰਨ ਕਰ ਲਿਆ।
ਮੇਰਾ ਨਾਮ ਮਿੱਠੂ ਜੀ, ਸਨ ਆਫ ਬਿੰਦਰ ਜੀ, ਪਿੰਡ ਆਪਣਾ ਦੁੱਲੇ ਵਾਲਾ ਜੀ।
ਹਾਂਜੀ। ਤੇ ਕੀ ਗੱਲਬਾਤ ਹੋਈ ਜਿਹੜੀ ਹਮਲਾ ਹੋਇਆ, ਇੱਟਾਂ ਰੋੜੇ ਚੱਲੇ ਆ?
ਸਰ, ਕੱਲ ਮੈਂ ਨਾ ਕੰਮ ਤੋਂ ਆ ਰਿਹਾ ਸੀਗਾ ਵਾਪਸੀ ਤੇ, ਤੇ ਇਹਨਾਂ ਦਾ ਮੁੰਡਾ ਆਪਣਾ ਹੈਗਾ ਜੀ ਸਰਜੀਤ ਸਿੰਘ, ਸਨ ਆਫ ਦਰਸ਼ਨ ਸਿੰਘ, ਤੇ ਉਹਨਾਂ ਨਾਲ ਮਾੜੀ ਮੋਟੀ ਪਹਿਲਾਂ ਵੀ ਚਲੋ ਆਪਣਾ ਹੁੰਦਾ ਸੀਗਾ ਉਨੀ ਇੱਕ ਰੈਂਪ ਕਰਕੇ।
ਹੂੰ।
ਤੇ ਕੱਲ ਮੈਂ ਉਹਨਾਂ ਨੂੰ ਕੱਲ ਵੀ ਕਿ ਉਹਨਾਂ ਨੂੰ ਕਿ ਵਾਰਨਿੰਗ ਦਿੱਤੀ ਵੀ ਮੇਰਾ ਭਰਾ ਆਪਦਾ ਰੈਂਪ ਦਾ ਸੈਟਿੰਗ ਕਰਾਓ ਤੁਸੀਂ। ਤੇ ਕੱਲ ਉਹਨਾਂ ਫਿਰ ਮੇਰੇ ਗਲ ਹੀ ਪੈ ਗਏ ਜੀ ਆਉਂਦੇ ਦੇ ਇਕੱਲੇ ਦੇ। ਉਸ ਤੋਂ ਬਾਅਦ ਮੈਂ ਆਪਣੇ ਘਰੇ ਆ ਗਿਆ ਜੀ। ਚਾਰ ਰਿਸ਼ਤੇਦਾਰ ਲੈ ਕੇ ਗਿਆ ਸੀ ਮੈਂ ਉਹਨਾਂ ਨੂੰ ਮਨਾ ਕਰਨ ਲਈ, ਮੰਨ ਲਓ ਤੁਸੀਂ ਮੇਰੇ ਨਾਲ ਗਲਤ ਕੀਤਾ ਜੋ ਵੀ ਕੰਮ ਕੀਤਾ, ਪਰ ਅਸੀਂ ਚੁੱਪ ਕਰਕੇ ਆਪਦੇ ਘਰੇ ਆ ਕੇ ਬਹਿ ਗਏ ਆ ਜੀ। ਤੇ ਉਸ ਤੋਂ ਬਾਅਦ ਉਹਨਾਂ ਡੇਢ ਸੌ ਮੁੰਡਾ ਮੰਗਾ ਕੇ ਜੀ ਆ ਤੁਹਾਡੇ ਸਾਹਮਣੇ ਜੋ ਹੋਇਆ ਉਹ ਤੁਹਾਨੂੰ ਵਿਖਾਈ ਦਿੱਤਾ ਗਿਆ ਜੀ।
ਗੋਲੀਆਂ ਵੀ ਚੱਲੀਆਂ ਨੇ?
ਹਾਂਜੀ, ਗੋਲੀਆਂ ਚੱਲੀਆਂ ਜੀ। ਆਹ ਤਿੰਨ ਉਹਨਾਂ ਵਿੱਚੋਂ ਆ ਹੌਲ ਮਿਲੇ ਆ ਜੀ। ਹਾਂਜੀ, ਗੋਲੀਆਂ ਤਾਂ ਬਹੁਤ ਤਾਬੜਤੋੜ ਚੱਲੀਆਂ ਜੀ, ਬਾਕੀ ਮਿਲੇ ਤਿੰਨ।
ਹਵਾਈ?
ਹਾਂ, ਹਵਾਈ ਫਾਇਰ ਕੁਝ ਸਿੱਧੇ ਵੀ ਉਹਨਾਂ ਕੀਤੇ ਜੀ। ਬਾਕੀ ਚਲੋ ਮਹਾਰਾਜ ਦੀ ਕਿਰਪਾ ਵੀ ਬਚਾਅ ਹੋ ਗਿਆ ਜੀ।
ਹੁਣ ਕੀ ਮੰਗ, ਪੁਲਿਸ ਨੇ ਕੋਈ ਕਾਰਵਾਈ ਕੀਤੀ ਮੌਕੇ ਤੇ?
ਪੁਲਿਸ ਨੇ ਕੋਈ ਕਾਰਵਾਈ ਕੀਤੀ ਨਹੀਂ ਜੀ। ਬਸ ਆਪਣਾ ਗੁਰਨਾਮ ਸਿੰਘ ਐਸਆਈ ਆਇਆ ਸੀਗਾ, ਉਹ ਬਸ ਉਹਦਾ ਮੌਕਾ ਦੇਖ ਕੇ ਚਲਾ ਗਿਆ ਜੀ।
ਕਿਹੜਾ ਥਾਣਾ ਪੈਂਦਾ?
ਥਾਣਾ ਸਦਰ ਜੀ ਆਪਾਂ ਨੂੰ ਲੱਗਦਾ।
ਕੋਈ ਕਾਰਵਾਈ ਨਹੀਂ ਹੋਈ?
ਨੋ, ਕੋਈ ਕਾਰਵਾਈ ਕੋਈ ਨਹੀਂ ਹੋਈ ਜੀ।
ਦੂਜੇ ਪਾਸੇ ਇਸ ਘਟਨਾ ਨੂੰ ਲੈ ਕੇ ਜਦੋਂ ਪੁਲਿਸ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕੀ ਕਿਹਾ, ਆਓ ਸੁਣਦੇ ਹਾਂ।
ਸਰ, ਇੱਕ ਦੁੱਲੇ ਵਾਲੇ ਦੇ ਵਿੱਚ ਮਾਮਲਾ ਆਇਆ ਜਿਹੜਾ ਉਹ ਮਤਲਬ ਲੈ ਕੇ ਆਇਆ ਆਪਣੇ ਸਪੀਡ ਬ੍ਰੇਕਰ ਨੂੰ ਲੈ ਕੇ।
ਰਾਤ ਰਾਤ ਇੱਕ ਸੌ ਬਾਰਾਂ ਤੇ ਕੰਪਲੇਂਟ ਆਈ ਸੀ ਵੀ ਪਿੰਡ ਅਹ, ਦੁੱਲੇ ਵਾਲੇ ਚਿੱਟਾ ਰੋੜੇ ਵਗੈਰਾ ਚੱਲ ਰਹੇ ਆ। ਸਾਡਾ ਥਾਣੇਦਾਰ ਐਸਆਈ ਜਗਤਾਰ ਸਿੰਘ ਗਿਆ ਸੀ ਉੱਥੇ, ਕੋਈ ਰੈਂਪ ਵਗੈਰਾ ਬਣਿਆ, ਉੱਥੋਂ ਲੰਘਣ ਤੋਂ ਦੋ ਤਰ੍ਹਾਂ ਦਾ ਆਪਸ ਵਿੱਚ ਝਗੜਾ ਹੋਇਆ, ਇੱਟਾਂ ਰੋੜੇ ਚੱਲੇ। ਵੈਰੀਫਾਈ ਕਰ ਰਹੇ ਹਾਂ, ਜੋ ਵੀ ਕੰਪਲੇਂਟ ਦੇ ਹਾਲਾਤ ਮੁਤਾਬਕ ਐਜ਼ ਪਰ ਲਾ ਕਾਨੂੰਨੀ ਕਾਰਵਾਈ ਕਰਾਂਗੇ।
ਇਹ ਸ਼ੁਰੂਆਤੀ ਜਿਹੜੀ ਜਾਂਚ ਦੇ ਵਿੱਚ ਤੁਸੀਂ ਪਾਇਆ ਗਿਆ ਵੀ ਮਤਲਬ ਇੱਟਾਂ ਰੋੜੇ ਚਲੇ, ਫਾਇਰਿੰਗ ਵੀ ਤੱਕ ਵੀ ਹੋਈ ਹੈ?
ਨਹੀਂ ਨਹੀਂ, ਅਜੇ ਇੱਟਾਂ ਰੋੜੇ ਵਾਲੀ ਗੱਲ ਹੀ ਸਾਨੂੰ ਪਤਾ ਲੱਗੀ ਹੈ, ਬਟ ਅਸੀਂ ਹਰ ਐਂਗਲ ਤੋਂ ਦੇਖ ਰਹੇ ਹਾਂ।
ਦੇਖਿਆ ਜਾਵੇ ਤਾਂ ਅੱਜ ਦੇ ਸਮੇਂ ਦੇ ਵਿੱਚ ਲੋਕਾਂ ਦਾ ਖੂਨ ਇਸ ਕਦਰ ਉਬਾਲੇ ਖਾ ਰਿਹਾ ਹੈ ਕਿ ਨਿੱਕੀਆਂ ਮੋਟੀਆਂ ਤਕਰਾਰਾਂ ਵੀ ਖੂਨੀ ਰੂਪ ਧਾਰਨ ਕਰ ਲੈਂਦੀਆਂ ਨੇ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।